ਸਮਰ ਆ ਗਿਆ ਆ ਗਿਆ।
ਸਮਰ ਆ ਦੇ ਸਮਰ।
ਬਾਹਰ
ਇਹਨੂੰ ਮਾੜਾ ਜਿਹਾ ਐਵੇਂ ਐ ਘਮਾਉਂਦਾ ਹੀ ਨਹੀਂ ਹੈਗਾ ਫੋਨ।
ਬਾਲ ਬਾਲੋ, ਬਾਲ ਬਾਲੋ।
ਅੱਜ ਮੈਂ ਪੁੱਛਣਾ ਆ ਦੁਕਾਨ ਇੱਥੇ ਦੇਈ ਕੰਗਾ, ਇੱਥੇ ਪਿਆ ਸੀਗਾ।
ਹੁਣ ਲੀ ਨਾ ਸੈੱਟ ਦੇ ਅੰਦਰ।
ਸਾਡੇ ਸਮਰ ਨੇ ਨਹਾ ਲਿਆ ਆ, ਸੋਹਣਾ ਕਾਕਾ ਬਣ ਗਿਆ ਇਹ। ਅਸੀਂ ਹਜੇ ਸਾਰੇ ਗਧੀਲੇ ਕਾਕੇ ਆ, ਹਨਾ? ਚਲੋ ਹਨਾ ਕੁੱਕੋ, ਚਲੋ ਜੀ।
ਤੂੰ ਕਿੱਥੇ ਖਾਣਾ?
ਆ ਦੇ ਸਮਰ,
ਸਾਨੂੰ ਤਾਂ ਰੇਹੜੀਆਂ ਹੀ ਵਧੀਆ ਲੱਗਦੀਆਂ ਹਜੇ ਤਾਂ, ਅਸੀਂ ਰੇਹੜੀਆਂ ਜੋਗੇ ਵੀ ਨਹੀਂ ਹੈਗੇ।
ਨਹੀਂ, ਹੁਣ ਘਰੇ ਜਾ ਖਾਣਾ ਕਾ ਉੱਥੇ ਖਾਣਾ?
ਉੱਥੇ ਖਵਾਇਆ ਨਾ, ਘਰੇ ਖਾਣ ਤਾਂ ਠੰਡਾ ਹੋ ਜਾਣਾ। ਜੇ ਉੱਥੋਂ ਲੈਣਾ ਉੱਥੇ।
ਇਹ ਡੱਬੇ ਦੋ ਲੈ ਕੇ ਆਈ ਘਰੇ।
ਹਾਂ, ਇਹ ਐਵੇਂ ਸਵਾਦ ਹੁੰਦਾ ਨੀ, ਪੀਜ਼ਾ ਪੂਜਾ ਐਵੇਂ ਹੁੰਦਾ ਆ।
ਖਾ ਵੀ ਲੈਣਾ।
ਫੜਾ। ਉਦਣ ਮੈਂ ਖਾਧਾ, ਮੈਂ ਇਹ ਕਹਿੰਦੀ ਆ ਵੀ ਇਹਦੇ ਨਾਲ ਨੂਡਲ ਨਾਲ ਤਾਂ ਸਸਤੇ ਵੀ ਆ, ਨਾਲੇ ਬੰਦਾ ਸਵਾਦ ਨਾਲ ਖਾਂਦਾ।
ਆ ਲੈ ਤੂੰ। ਇਹ ਹੋਰ ਸੀਗਾ, ਇਹ ਬੀਬੀ ਇਹਨਾਂ ਨੇ ਲਿਆਂਦੇ ਸੀ ਸੌਦੇ ਨੇ।
ਮੈਂ ਇਹ ਕਹਿਣਾ ਚਾਹੁੰਦੀ ਸੀ ਵੀ ਇੰਨਾ ਮਹਿੰਗਾ ਪੀਜ਼ਾ ਲੈਂਦੇ ਆ ਆਪਾਂ ਹਨਾ, ਉਹਦਾ ਕੋਈ ਇੰਨਾ ਖਾਸ ਸਵਾਦ ਤਾਂ ਨਹੀਂ।
ਨਾ ਤੇ ਟੋਸਟਰ ਲੈ ਕੇ ਆਉਣਾ ਆਪਾਂ ਤਾਂ, ਟੋਸਟਰ ਘਰੇ ਬਣਾਏ।
ਸਮਰ ਆ ਲੈ।
ਸੁੱਕਾ ਹੀ ਆਏ। ਮੇਰਾ ਫੋਨ ਲਿਆਣਾ ਸੀ, ਉਹ ਫੋਨ
ਹੱਥ ਮਾਰ ਕੇ ਲਿਬੜ ਜਾਣਾ ਉਹਨੇ। ਖਾ ਲਓ ਤੁਸੀਂ।
ਉਹ ਫੋਨ ਕਰ ਦੇਣਾ ਸੀ ਤਾਰੇ ਨੇ, ਤਾਂ ਕਹਿੰਦੇ ਫੋਨ ਚੱਕ ਕੇ ਲਿਆਣਾ ਸੀ।
ਆ ਪਰੇ ਕਰ ਦੋ ਬਾਲਟੀ ਜਈ। ਹੋਰ ਲੈਣਾ ਹੈ ਡੈਡੀ?
ਹੂੰ
ਆ ਲਓ ਫੜੋ, ਇਹਨੇ ਖਲਾਸ ਅਮਨ ਨੇ ਡੋਲ ਦੇਣਾ।
ਲੈ ਫੜਾ, ਕਿੰਨਾ ਕੁ ਰਹਿ ਗਿਆ ਦੇਖਾ।
ਹੂੰ, ਦੋ ਆ ਖਰੇ, ਇੱਕ ਆ।
ਖਤਮ ਹੋ ਗਿਆ।
ਨਹੀਂ ਹੈਗੇ ਆ।
ਆ ਮੈਂ ਤਾਂ ਇੱਕ ਨਹੀਂ ਖਾਧਾ ਇਹਦੇ ਵਿੱਚੋਂ।
ਹੱਥ ਨਹੀਂ ਲਾਉਣਾ ਪੁੱਤ।
ਆ ਸਾਰਾ ਡੱਬਾ ਆਪੇ ਖਾ ਗਿਆ, ਮੈਂ ਤਾਂ ਆਪ ਨਹੀਂ ਖਾਧਾ।
ਐਨ ਮੂੰਹ ਕਰੀ।
ਸਵਾਦ ਨਹੀਂ ਲੱਗਾ ਉਹਨੂੰ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel.
ਆਵਾਜ਼ ਨਹੀਂ ਆਉਣੀ।
ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਤੇ ਅਸੀਂ ਚੱਲੇ ਸੀ ਸ਼ਾਪਿੰਗ ਕਰਨ ਰੱਖੜੀਆਂ ਦੀ, ਤੇ ਮੌਸਮ ਇੱਕ ਪਾਸੇ ਧੁੱਪ ਨਿਕਲੀ ਆ, ਇੱਕ ਪਾਸੇ ਬੱਦਲ ਹੋਏ ਆ।
ਤੇ ਹਾਂਜੀ, ਇੱਥੇ ਜੀ ਅਸੀਂ ਮਈਆ ਭਗਵਾਨ ਦੇ ਦਰਬਾਰ 'ਤੇ ਚੱਲ ਗਏ ਸੀਗੇ ਅਤੇ ਮੰਮੀ ਹੁਣੀ ਸਾਨੂੰ ਦੱਸਿਆ ਨਹੀਂ। ਅਸੀਂ ਕਿਹਾ ਇਹ ਕਿੱਧਰ ਨੂੰ ਜਾਈ ਜਾਂਦੇ ਆ, ਸਾਨੂੰ ਪਤਾ ਨਹੀਂ ਲੱਗਦਾ, ਅਸੀਂ ਪਿੱਛੇ ਪਿੱਛੇ ਸੀਗੇ ਇਹਨਾਂ ਦੇ। ਅਤੇ ਫਿਰ ਉਹ ਐਤਵਾਰ ਸੀਗਾ, ਮੰਮੀ ਕਹਿੰਦੀ ਚਲੋ ਜਾ ਆਉਂਦੇ ਹਾਂ ਵੀ ਤੁਸੀਂ ਆਏ ਹੋਏ ਆ ਅਤੇ ਮੇਲੇ ਦੀਆਂ ਤਿਆਰੀਆਂ ਚੱਲਦੀਆਂ ਪਈਆਂ ਆ ਦਰਬਾਰ 'ਚ। ਮੇਲਾ ਆ ਇੱਥੇ ਇਕੱਤੀ ਇੱਕ ਦੋ ਤਰੀਕ ਦਾ ਆ ਸ਼ਾਇਦ ਕਹਿੰਦੇ ਆ, ਅਤੇ ਸੇਵਾ ਚੱਲਦੀ ਪਈ ਆ। ਅਤੇ ਅਸੀਂ ਫਿਰ ਮੰਮੀ ਕਹਿੰਦੀ ਚਲੋ ਮੱਥਾ ਟੇਕ ਆਉਂਦੇ ਹਾਂ ਉੱਥੇ ਜਾ ਕੇ। ਅਤੇ ਇੱਥੇ ਤੀਆਂ ਦਾ ਤਿਉਹਾਰ ਮਨਾਉਣ ਲੱਗੇ ਹੋਏ ਸੀਗੇ ਅਤੇ ਕੁੜੀਆਂ ਪੀਂਘਾਂ ਝੂਟਦੀਆਂ ਪਈਆਂ ਸੀ। ਅਤੇ ਇੱਧਰ ਇੱਕ ਸਾਈਡ 'ਤੇ ਸੀਗੇ ਲੱਗੇ, ਤੀਆਂ ਮਨਾਉਂਦੇ ਸੀ। ਉੱਦਾਂ ਵੈਸੇ ਸਾਉਣ ਮਹੀਨਾ ਤਾਂ ਸ਼ਾਇਦ ਕਹਿੰਦੇ ਖਤਮ ਹੋ ਗਿਆ ਆ, ਤਾਂ ਇੱਥੇ ਫਿਰ ਐਤਵਾਰ ਵਾਲੇ ਦਿਨ ਮਨਾਈਆਂ ਸੀਗੀਆਂ। ਅਤੇ ਅਸੀਂ ਹੁਣ ਚੱਲੇ ਹਾਂ ਜੀ ਮੱਥਾ ਟੇਕਣ।
ਹੋਰ ਕਾਹਦਾ ਨਹੀਂ ਆਉਂਦਾ?
ਚੜਾਈ ਹੈਗੀ ਆ, ਮੋਹਰੇ ਵੀ ਚੜਾਈ ਹੈ।
ਪੌੜੀਆਂ ਉੱਤਰ ਦੇ ਚੜ੍ਹਨੀਆਂ। ਆ ਆ ਬਣਾ ਦਰਬਾਰ ਮੇਲੇ।
ਚੱਪਲਾਂ ਡਿੱਗੀ 'ਚ ਰੱਖਣੀਆਂ ਸੀ।
ਇੱਥੇ ਇੱਥੇ ਖੋਲਦੇ ਹੁਣ ਨਹੀਂ ਜਾਂਦੀ, ਹੁਣ ਕਿਹੜਾ ਕੋਈ ਹੈਗਾ ਨਹੀਂ।
ਖੋਲ ਦੇ, ਖੋਲ ਦੇ।
ਤੋੜ ਲੈ ਨਾਲੇ ਖੋਲ ਲੈ। ਇਹ ਤੇ ਸੈਂਡਲ ਇਹ ਨਹੀਂ ਆ ਕੇ ਤੁਰੇ
ਇਹ ਆਹ ਦੇਖਿਓ, ਬੋਤਲਾਂ ਦਾ ਬਣਾਇਆ, ਦੇਖਿਓ।
ਹੂੰ।
ਉਹ ਬੋਤਲਾਂ ਦਾ ਬਣਾਇਆ ਪਿੱਛੇ ਉਹ।
ਕੀ?
ਲੈਟ
ਹੋਰ
ਆ ਜਾ ਕਮਲ, ਆ ਜਾ, ਆ ਚਲੀ, ਆ ਜਾ।
ਅੱਛਾ।
ਮੈਂ ਤਾਂ
ਜੈ ਹੋ।
ਆ ਜਾਣਾ ਨੇ ਆਪ।
ਆ ਦੇ।
ਇਹ ਤਾਂ ਅੜੇ ਹੀ ਗਿਆ।
ਕੀ ਕਰੇ ਵਿਚਾਰਾ, ਕੀ ਤੇ ਕੀ ਫੜੇ।
ਘਰਦਿਆਂ ਨੂੰ ਸੋਹਣਾ ਨਹੀਂ ਲੱਗਣਾ ਆਪ ਦਾ ਦਲਜੀਤ ਦੇ।
ਤੇ ਹਾਂਜੀ, ਅਸੀਂ ਮੱਥਾ ਟੇਕਣ ਜਾਂਦੇ ਪਏ ਹਾਂ ਤੇ ਤੁਸੀਂ ਵੀ ਸਾਰੇ ਜਾਣੇ ਦਰਸ਼ਨ ਕਰ ਲਓ। ਬਹੁਤ ਸੋਹਣਾ ਦਰਬਾਰ ਬਣਿਆ ਹੋਇਆ ਆ, ਬਹੁਤ ਸਾਰੀਆਂ ਤਿਆਰੀਆਂ ਚੱਲਦੀਆਂ ਪਈਆਂ ਆ। ਤੇ ਅਸੀਂ ਜਦੋਂ ਮੱਥਾ ਟੇਕਣ ਗਏ ਸੀ ਨਿੰਮੋ ਸਰਕਾਰ ਜੀ ਨੂੰ, ਤੇ ਉੱਥੇ ਬੀਬੀਆਂ ਸਾਗ ਬਣਾਉਣ ਦੀ ਤਿਆਰੀ ਕਰਦੀਆਂ ਪਈਆਂ ਸੀ ਤੇ ਬਹੁਤ ਸੇਵਾ ਚੱਲਦੀ ਪਈ ਆ, ਬਹੁਤ ਸੰਗਤ ਆਉਂਦੀ ਆ। ਤੇ ਐਤਵਾਰ ਕਰਕੇ ਜਿੱਦਾਂ ਥੋੜ੍ਹਾ ਰਸ਼ ਘੱਟ ਸੀਗਾ, ਵੀਰਵਾਰ ਨੂੰ ਜ਼ਿਆਦਾ ਰਸ਼ ਹੁੰਦਾ ਆ। ਤੇ ਲਓ ਜੀ, ਕਰੋ ਦਰਸ਼ਨ ਤੁਸੀਂ ਵੀ। ਦਰਬਾਰ ਬੰਦ ਸੀਗੇ ਕਿਉਂਕਿ ਐਤਵਾਰ ਕਰਕੇ ਘੱਟ ਆਉਂਦੇ ਨਾ, ਅੰਦਰੋਂ ਬੰਦ ਦਰਬਾਰ ਕੀਤੇ ਹੋ ਸੀਗੇ। ਤੇ ਅਸੀਂ ਵੈਸੇ ਹੀ ਚੱਲ ਗਏ ਸੀਗੇ, ਰੱਖੜੀਆਂ ਲੈਣ ਜਾਣਾ ਸੀ ਨਾ, ਤੁਹਾਨੂੰ ਦੱਸਿਆ ਸੀ ਮੈਂ। ਤੇ ਉਹ ਫਿਰ ਮੰਮੀ ਹੁਣੀ ਕਹਿੰਦੇ ਚਲੋ ਆਪਾਂ ਉੱਥੇ ਜਾ ਆਉਂਦੇ ਹਾਂ, ਰੌਣਕ ਮੇਲਾ ਦੇਖ ਕੇ ਆਉਂਦੇ ਹਾਂ।
ਪੈਸੇ ਰੱਖ ਦੋ।
ਤੇ ਤੇ ਸਮਰ ਵੀ ਮੱਥਾ ਟੇਕਦਾ ਪਿਆ ਆ।
ਰੱਖ ਦੋ।
ਚਲੋ ਆ ਜਾ,
ਜੈ ਕਰ ਦੇਣਾ।
ਜੈ ਕਰ ਦੋ।
ਏਦਾਂ ਜਾਇਆ ਕਰੋ, ਇੱਥੇ ਜਾਇਆ ਕਰੋ, ਜੈ ਕਰ ਦੋ, ਜੈ ਕਰ ਦੋ, ਜੈ।
ਉਹ ਪੈਸੇ ਕੱਢਣੇ ਆ।
ਚਲੋ ਆ ਜਾਓ, ਆ ਜਾਓ।
ਜੈ। ਇੱਕ ਚੀਜ਼ ਜਿਹੜੀ ਇੱਧਰ ਦੀ ਇੱਧਰ ਰੱਖ ਦੇਣੀ ਆ।
ਇੱਧਰ ਦੀ ਵੀ ਬੰਦ ਹੀ ਆ,
ਹੈਂ, ਇੱਧਰ ਦੀ ਵੀ ਬੰਦ ਹੈ।
ਫੜਿਓ ਇੱਧਰੋਂ। ਓਏ ਓਏ ਓਏ।
ਆਹ ਖੁੱਲਾ ਆ ਉੱਧਰ, ਉੱਧਰ ਵੀ ਦੇਖ ਆਈ ਪਹਿਲਾਂ।
ਆ ਜਾਓ।
ਰਹਿਮਤ ਚਲੋ ਜਿੰਨਾ ਕਰਦੇ ਉੱਧਰ ਦੀ ਚਲੋ। ਹਾਂ, ਗਾਮ ਆ ਓਏ, ਗਾਮ ਆ। ਇੱਧਰ ਦੀ ਲਿਆ ਇਹਨੂੰ ਅੰਦਰ।
ਆ ਜਾ, ਆ ਜਾ, ਆ ਜਾ। ਚਲ ਆ ਜਾਓ।
ਤੇ ਹਾਂਜੀ, ਇੱਧਰ ਆ ਨਵਾਂ ਦਰਬਾਰ ਬਣਿਆ ਆ।
ਉਤਰੋ।
ਮੈਂ ਵੀ ਕਿੰਨਾ ਟਾਈਮ ਹੋ ਗਿਆ ਸੀਗਾ ਇੱਥੇ ਆਇਆਂ ਨੂੰ, ਮੱਥਾ ਟੇਕੇ ਨੂੰ। ਤੇ ਇਹ ਨਵਾਂ ਦਰਬਾਰ ਬਣਿਆ ਇੱਧਰ ਬਾਪੂ ਜੀ ਦਾ। ਤੇ ਪਹਿਲਾਂ ਬਾਪੂ ਜੀ ਦਾ ਉੱਧਰ ਕਮਰਾ ਹੁੰਦਾ।
ਸੀਗਾ, ਹੁਣ ਇੱਧਰ ਉਹਨਾਂ ਦਾ ਦਰਬਾਰ ਬਣਿਆ ਆ ਤੇ ਮੈਂ ਵੀ ਪਹਿਲੀ ਵਾਰ ਦੇਖਿਆ ਇਹ ਦਰਬਾਰ। ਤੇ ਹਾਂਜੀ, ਇੱਥੇ ਲੱਗੇ ਸੀਗੇ ਤੀਆਂ ਦਾ ਤਿਉਹਾਰ ਮਨਾਉਣ ਤੇ ਮੇਲੇ ਤੇ ਇੱਧਰ ਆ ਸਟੇਜ ਲੱਗਦੀ ਆ। ਇੱਧਰਲੇ ਪਾਸੇ ਸਾਰੀ ਸੰਗਤ ਇੱਧਰ ਬਹਿੰਦੀ ਆ ਤੇ ਇੱਥੇ ਤੀਆਂ ਦਾ ਤਿਉਹਾਰ ਮਨਾਉਂਦੇ ਪਏ ਆ। ਤੇ ਬਹੁਤ ਸੋਹਣਾ ਕੁੜੀਆਂ ਕਰਦੀਆਂ ਸੀਗੀਆਂ ਇੱਥੇ ਪਰਫੋਰਮੈਂਸ। ਤੇ ਪਰ ਅਸੀਂ ਸਾਨੂੰ ਥੋੜ੍ਹਾ ਟਾਈਮ, ਫਿਰ ਅਸੀਂ ਬਾਜ਼ਾਰ ਨੂੰ ਵੀ ਜਾਣਾ ਸੀ, ਇਸ ਕਰਕੇ ਅਸੀਂ ਰੁਕੇ ਨਹੀਂ ਇੱਥੇ ਜ਼ਿਆਦਾ। ਥੋੜ੍ਹਾ ਟਾਈਮ ਹੀ ਦੇਖ ਕੇ ਜਿੱਦਾਂ ਅਸੀਂ ਚੱਲ ਗਏ ਸੀਗੇ। ਪੰਜ ਦਸ ਕੁ ਮਿੰਟ ਜਿੱਦਾਂ ਰੁਕੇ ਸੀਗੇ, ਦੇਖ ਦੂਖ ਕੇ ਫਿਰ ਥੋੜ੍ਹਾ ਜਿਹਾ ਚੱਲ ਗਏ ਸੀ। ਹਜੇ ਜਿੱਦਾਂ ਤਿਆਰੀਆਂ ਹੀ ਕਰਦੇ ਪਏ ਸੀਗੇ ਤੇ ਇੱਕ ਅੱਧੀ ਪਰਫੋਰਮੈਂਸ ਦੇਖੀ ਸੀਗੀ ਤਾਂ ਮੁੜ ਕੇ ਅਸੀਂ ਇੱਥੋਂ ਨਿਕਲ ਗਏ ਸੀ ਤੇ ਇੱਧਰ ਨਿੰਮੋ ਸਰਕਾਰ ਜੀ ਨੂੰ ਹਜੇ ਮੱਥਾ ਟੇਕਣਾ ਸੀਗਾ।
ਫੈਨ ਆ ਉਹ ਫੈਨ। ਨਹੀਂ ਨਹੀਂ।